Pakistan ਵੱਲੋਂ ਹੋ ਰਹੀ ਲਗਾਤਾਰ ਡਰੋਨ ਮੂਵਮੈਂਟ ਨੂੰ ਰੋਕਣ ਲਈ ਹੁਣ ਪੰਜਾਬ ਪੁਲਿਸ ਵੱਲੋਂ ਸੀਸੀਟੀਵੀ ਕੈਮਰੇ ਲਗਾਏ ਜਾਣਗੇ ਔਰ ਸਰਹੱਦੀ ਜਿਹੜੇ ਪਿੰਡਾਂ ਦੇ ਵਿੱਚ ਇਹ ਕੈਮਰੇ ਲਗਾਏ ਜਾਣੇ ਨੇ, ਜਿਸ ਦੀ ਜਾਣਕਾਰੀ ਡੀਜੀਪੀ ਗੌਰਵ ਯਾਦਵ ਨੇ ਅੱਜ ਦਿੱਤੀ ਹੈ। ਉਹਨਾਂ ਨੇ ਦੱਸਿਆ ਕਿ ਇਸ ਪ੍ਰੋਜੈਕਟ ਤੇ ਵੀਹ ਕਰੋੜ ਰੁਪਏ ਅ, ਮਨਜ਼ੂਰ ਕੀਤੇ ਗਏ ਨੇ, ਜਿਸ ਰਾਹੀਂ ਜਿਹੜਾ ਹੈ ਸੀਸੀਟੀਵੀ ਕੈਮਰੇ ਲਗਾਏ ਜਾਣਗੇ ਔਰ ਪਾਕਿਸਤਾਨ ਤੋਂ ਹੋ ਰਹੀ ਡਰੋਨ ਮੂਵਮੈਂਟ ਨੂੰ ਰੋਕਣ ਵਿੱਚ ਮਦਦ ਮਿਲੇਗੀ। ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਪਾਕਿਸਤਾਨ ਲਗਾਤਾਰ ਪੰਜਾਬ ਦੇ ਸਰਹੱਦੀ ਪਿੰਡਾਂ ਵਿੱਚ ਨਸ਼ੇ ਅਤੇ ਹਥਿਆਰ ਦੀ ਖੇਪ ਭੇਜ ਰਿਹਾ ਹੈ। ਇਸ ਦੇ ਮੱਦੇਨਜ਼ਰ ਪੰਜਾਬ ਪੁਲਿਸ ਨੇ ਹੁਣ ਸਰਹੱਦੀ ਖੇਤਰਾਂ ਵਿੱਚ ਆਪਣਾ ਨੈਟਵਰਕ ਮਜ਼ਬੂਤ ਕਰਨਾ ਸ਼ੁਰੂ ਕਰ ਦਿੱਤਾ ਹੈ। ਪੁਲਿਸ ਨੇ ਨਸ਼ਾ ਤਸਕਰਾਂ ਅਤੇ ਅਪਰਾਧੀਆਂ ਤੇ ਨਜ਼ਰ ਰੱਖਣ ਦੇ ਲਈ ਇੱਕ ਨਵੀਂ ਯੋਜਨਾ ਤਿਆਰ ਕੀਤੀ ਹੈ। ਅਜਿਹੇ 'ਚ ਹੁਣ ਸਰਹੱਦੀ ਪਿੰਡਾਂ ਅਤੇ ਸ਼ਹਿਰਾਂ, ਜੋ ਸਰਹੱਦੀ ਖੇਤਰ ਨੇ, ਅੰਮ੍ਰਿਤਸਰ, ਫਿਰੋਜ਼ਪੁਰ ਅਤੇ ਤਰਨਤਾਰਨ ਵਿੱਚ ਪੰਜ ਸੌ ਪਚੱਤਰ ਥਾਵਾਂ ਦਾ ਚੋਣ ਕੀਤਾ ਹੈ, ਜਿੱਥੇ ਕੈਮਰੇ ਲਗਾਏ ਜਾਣੇ ਨੇ ਅਤੇ ਸਰਹੱਦੀ ਖੇਤਰਾਂ ਨਾਲ ਸੰਬੰਧਿਤ ਪ੍ਰੋਜੈਕਟ ਲਈ ਵੀਹ ਕਰੋੜ ਰੁਪਏ ਦੀ ਰਾਸ਼ੀ ਮਨਜ਼ੂਰ ਕੀਤੀ ਗਈ ਹੈ। ਪੰਜਾਬ ਦੇ ਛੇ ਜ਼ਿਲ੍ਹੇ ਪਾਕਿਸਤਾਨ ਦੇ ਨਾਲ ਲੱਗਦੀ ਸਰਹੱਦ ਦੇ ਨਾਲ ਲੱਗਦੇ ਨੇ। ਪੰਜਾਬ ਦੀ ਪਾਕਿਸਤਾਨ ਨਾਲ ਲੱਗਦੀ ਪੰਜ ਸੌ ਸੱਠ ਕਿਲੋਮੀਟਰ ਦੀ ਸਰਹੱਦ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਹੈ ਇਸ ਨੂੰ ਕਵਰ ਕੀਤਾ ਜਾਏਗਾ। ਇਲਾਕ ਇਹਨਾਂ ਇਲਾਕਿਆਂ ਵਿੱਚ ਨਸ਼ਾ ਤਸਕਰੀ ਦੀਆਂ ਘਟਨਾਵਾਂ ਅ, ਜੋ ਹੀ ਲਗਾਤਾਰ ਵੱਧ ਰਹੀਆਂ ਨੇ। ਪਾਕਿਸਤਾਨ ਤੋਂ ਆਉਣ ਵਾਲੇ ਡਰੋਨ ਪੁਲਿਸ ਦੀ ਸਰਦਰਦੀ ਦਾ ਵੱਡਾ ਕਾਰਨ ਬਣੇ ਹੋਏ ਨੇ। ਇੱਥੇ ਦੱਸ ਦਈਏ ਕਿ ਦਸੰਬਰ ਦੋ ਹਜ਼ਾਰ ਬਾਈ ਵਿੱਚ ਵੀ ਤਰਨਤਾਰਨ ਦੇ ਸਰਹਾਲੀ ਥਾਣੇ ਤੇ ਵੀ ਜੋ ਇੱਕ ਅੱਤਵਾਦੀ ਹਮਲਾ ਹੋਇਆ ਸੀ, ਉਸ ਵਿੱਚ ਪੰਜਾਬ ਪੁਲਿਸ ਨੂੰ ਕਾਫੀ ਨੁਕਸਾਨ ਝੱਲਣਾ ਪਿਆ ਸੀ। ਪੰਜਾਬ ਪੁਲਿਸ ਵੱਲੋਂ ਇਸ ਵਾਰ ਲਗਾਏ ਗਏ ਕੈਮਰੇ ਪੂਰੀ ਤਰ੍ਹਾਂ ਹਾਈਟੈਕ ਹੋਣਗੇ। ਇਹਨਾਂ ਕੈਮਰਿਆਂ ਵਿੱਚ ਫੇਸ ਡਿਟੈਕਸ਼ਨ ਸੌਫਟਵੇਅਰ ਅਤੇ ਆਟੋਮੈਟਿਕ ਨੰਬਰ ਪਲੇਟ ਪਛਾਣ ਦੀ ਸਹੂਲਤ ਵੀ ਹੋਏਗੀ। ਇਹ ਕੈਮਰੇ ਨਾ ਸਿਰਫ ਵਾਹਨ ਨੰਬਰ ਨੋਟ ਕਰਨਗੇ, ਬਲਕਿ ਜੋ ਵਿਅਕਤੀ ਵੀ ਉਸ ਵਿੱਚ ਬੈਠੇ ਹੈ ਉਹਨਾਂ ਦੀ ਪਹਿਚਾਣ ਵੀ ਰੱਖਣਗੇ ਔਰ ਜੋ ਇਹਨਾਂ ਕੈਮਰਿਆਂ ਦੀ ਰਿਕਾਰਡਿੰਗ ਪੁਲਿਸ ਕੰਟਰੋਲ ਰੂਮ ਵਿੱਚ ਜਾਵੇਗੀ। ਕੈਮਰਿਆਂ ਦੀ ਇਹ ਇੰਟਰਨੈਟ ਦੀ ਸਹੂਲਤ ਵੀ ਇਹਨਾਂ ਵਿੱਚ ਜਿਹੜੀ ਹੈ ਉਹ ਦਿੱਤੀ ਗਈ ਹੈਗੀ ਹੈ। ਕੈਮਰਿਆਂ ਦੀ ਰਿਕਾਰਡਿੰਗ ਵਿਸ਼ੇਸ਼ ਕੰਟਰੋਲ ਰੂਮ ਰਾਹੀਂ ਬਣਾਈ ਗਈ ਹੈਗੀ ਹੈ, ਜਿਸ ਵਿੱਚ ਤੈਨਾਤ ਅਧਿਕਾਰੀ ਜਿਹੜੇ ਹੈ ਉਹ ਉਸ ਦੀ ਜਾਣਕਾਰੀ ਅੱਗੇ ਪੁਲਿਸ ਨੂੰ ਦੇਣਗੇ ਤਾਂ ਕਿ ਅਪਰਾਧੀਆਂ ਨੂੰ ਫੜਿਆ ਜਾ ਸਕੇ ਔਰ ਉਸ ਦੀ ਕਾਰਵਾਈ ਕੀਤੀ ਜਾ ਸਕੇ। ਸਰਕਾਰਾਂ ਵੱਲੋਂ ਤੇ ਪੁਲਿਸ ਵੱਲੋਂ ਲਗਾਤਾਰ ਦਾਅਵੇ ਤਾਂ ਵੱਡੇ ਵੱਡੇ ਕੀਤੇ ਜਾ ਰਹੇ ਨੇ ਕਿ ਪਾਕਿਸਤਾਨ ਤੋਂ ਚੱਲ ਰਹੀ ਡਰੋਨ ਮੂਵਮੈਂਟ ਨੂੰ ਰੋਕਿਆ ਜਾਏਗਾ, ਲੇਕਿਨ ਜੋ ਹੈ ਇਸ ਵਿੱਚ ਨਾਕਾਮਯਾਬੀ ਹੀ ਅਜੇ ਤੱਕ ਪੁਲਿਸ ਨੂੰ ਹੱਥ ਲੱਗੀ ਹੈ। ਪਰ ਇਸ ਵਾਰ ਜੋ ਹੁਣ ਅ, ਤਕਨੀਕ ਦਾ ਇਸਤੇਮਾਲ ਪੰਜਾਬ ਪੁਲਿਸ ਵੱਲੋਂ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਕਿ ਤਕਨੀਕ ਜੋ ਪਾਕਿਸਤਾਨ ਦੀ ਡਰੋਨ ਦੀ ਤਕਨੀਕ ਨੂੰ ਮਾਤ ਦੇ ਕੇ ਇਸ ਨਸ਼ਾ ਦੀ ਕਾਰਵਾਈ ਨੂੰ ਰੋਕਣ ਵਿੱਚ ਕਿੰਨੀ ਕੁ ਸਫਲਤਾ ਹਾਸਿਲ ਹੁੰਦੀ ਹੈ, ਇਹ ਦੇਖਣ ਵਾਲਾ ਜ਼ਰੂਰ ਹੋਵੇਗਾ। ਗੌਰਵ ਮਾਨਿਕ, Daily Post Punjab, Haryana, Himachal.